Welcome back to our channel. Hope ਤੁਸੀਂ ਸਭ ਵਧੀਆ ਹੋਵੋਗੇ। ਤੇ ਅੱਜ ਥੋੜ੍ਹਾ ਜਿਹਾ ਆਪਾਂ ਲੇਟ ਉੱਠੇ ਆ, ਥੋੜ੍ਹਾ ਤਬੀਅਤ ਨਹੀਂ ਠੀਕ, ਠੀਕ ਨਹੀਂ ਸੀਗੇ। ਇੱਕ ਸਾਡੇ ਨਵੀਂ ਭਾਈ ਹੈ ਸਾਡੇ।
ਹਾਂਜੀ ਗਾਇਸ, ਕਿੱਦਾਂ ਸਾਰੇ ਜਣੇ? ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਤੋ ਅੱਜ ਕੀ ਕੰਟੈਂਟ ਵਾ ਭਾਈ, ਦੱਸੋ ਮਾੜਾ ਜਿਹਾ ਲੋਕਾਂ ਨੂੰ।
ਕੀ ਕੀ?
ਦੱਸਤਾ? ਕੰਟੈਂਟ ਮੈਂ ਕਿਹਾ ਅੱਜ ਦਾ ਕੀ ਆ?
ਅੱਜ ਦਾ ਕੁਛ ਨਹੀਂ, ਜੋ ਦਿਨ 'ਚ ਕਰਾਂਗੇ ਉਹੀ ਸਾਰਾ ਦਿਖਾਵਾਂਗੇ। ਤੇ ਨਾਲ ਇੱਕ ਹੋਰ ਇਨਫੋਰਮੇਸ਼ਨ ਆ ਕਿ ਰਾਤ ਦੇ 9 ਵਜੇ ਆਪਣਾ ਵਲੌਗ ਆਇਆ ਕਰੇਗਾ। ਠੀਕ ਹੈ ਉਸਤਾਦ ਜੀ? ਹੈ ਨਾ, 9 ਵਜੇ ਸਹੀ ਹੈ ਨਾ?
ਸਹੀ ਹੈ, ਸਹੀ ਹੈ। ਨਾਲੇ ਸਾਰੇ ਰੋਟੀ
ਐਡੀਟਿੰਗ ਨੂੰ ਵੀ ਟਾਈਮ ਲੱਗ ਜਾਂਦਾ, ਸਾਰਾ ਕੁਝ ਹੀ ਟਾਈਮ ਲੱਗਦਾ ਥੋੜ੍ਹਾ। ਠੀਕ ਹੈ, ਉਹ ਭਾਈ ਸਾਡੇ ਬਾਹਰ ਖੜੇ। ਤੇ ਬਾਕੀ ਨਵੀ ਦੱਸੂਗਾ ਕਿ ਹਾਂ ਵੀ ਕਿੱਦਾਂ ਦਾ ਲੱਗਾ ਵਲੌਗ ਤੂੰ ਦੇਖਿਆ।
ਵਧੀਆ ਭਾਈ, ਸਾਡੇ ਨਵੇਂ ਤਿੰਨ ਵਲੌਗ ਆਏ ਆ। ਹੁਣ ਨਵੀਂ ਨਵੀਂ ਅਸੀਂ ਸਟਾਰਟਿੰਗ ਕੀਤੀ ਆ ਵਲੌਗ ਬਣਾਉਣੇ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਆਪਣੇ ਤਿੰਨ ਵਲੌਗ ਆ ਚੁੱਕੇ ਆ, ਇੱਕ ਗੁਰਪੁਰਬ ਦਾ ਵਾ ਜੀ, ਦੋ ਘੋੜ ਦੌੜ ਦੇ ਆ, ਇੱਕ ਅੱਜ ਸਾਡੇ ਨਾਲ ਧੱਕਾ ਹੋ ਗਿਆ ਸੀ ਪਿਛਲੇ ਵਲੌਗ 'ਚ, ਤੁਸੀਂ ਵੇਖਿਆ ਹੀ ਹੋਣਾ ਸਾਰਿਆਂ ਨੇ। ਤੇ ਬਾਕੀ ਦੇਖਦੇ ਆ ਹੁਣ ਕੀ ਕਰਨਾ।
ਹੁਣ ਚੱਲੇ ਸਬਜ਼ੀ ਲੈਣ ਤੇ ਆਜੋ ਸਬਜ਼ੀ ਲੈ ਕੇ ਆਨੇ ਆ। ਤੇ ਹੋਰ ਬਾਕੀ ਸਾਰੇ ਵਧੀਆ, ਠੀਕ ਆ, ਵਧੀਆ, ਓਕੇ। ਸਬਸਕ੍ਰਾਈਬ ਕਰ ਲਓ ਚੈਨਲ, ਹੌਲੀ ਹੌਲੀ ਹੌਸਲਾ ਵਧਾਓ ਸਾਡਾ। ਤੇ ਬਾਕੀ ਚਲੋ ਸਬਜ਼ੀ ਲੈਣ ਚੱਲਦੇ ਆ।
ਬਾਕੀ ਆ ਸਾਡਾ ਨਵੀਨ ਭਾ ਆ ਗਿਆ।
ਬੂਹਾ ਭੇੜ ਦੋ ਯਾਰ।
ਬਾਕੀ ਹਾਲਤ ਥੋੜੀ ਸੈੱਟ।
ਤੁਹਾਨੂੰ ਦਿਖਾਉਂਦੇ ਹੁਣ ਸਬਜ਼ੀ ਲੈਣ ਚੱਲਦੇ ਆ।
ਬਾਕੀ ਸਾਡਾ ਬੰਦੇ ਦੀ ਹਾਲਤ ਹਲੇ ਸੈੱਟ ਨਹੀਂ ਹੈਗੀ, ਸੈੱਲ ਘਟੇ ਹੋਏ ਆ।
ਚਾਰਜ ਕਰਾਉਣ ਵਾਲੇ।
ਚਲੋ।
ਚਲੋ।
ਤੇ ਉਸਤਾਦ, ਰਾਤ ਨੂੰ ਨਾ ਬਹੁਤ ਕੰਮ ਖਰਾਬ ਜਿਹਾ ਹੀ ਹੁੰਦਾ। ਪਤਾ ਤੈਨੂੰ ਸਹੀ ਦੱਸਾਂ, ਰਾਤ ਨੂੰ 2-3 ਵਜੇ ਭਰਾਵਾ ਉੱਠ ਜਾਂਦਾ।
ਭਾਈ ਏਦਾਂ ਹੀ ਹੁੰਦਾ ਵਾ।
ਜਦੋਂ ਦਵਾਈ ਦਾ ਅਸਰ ਜਿਹਾ ਖਤਮ ਹੋ ਜਾਂਦਾ ਨਾ, ਉਦੋਂ ਫਿਰ ਕੰਮ ਔਖਾ ਜਿਹਾ ਹੀ ਹੁੰਦਾ। ਆਹ ਦੇਖੋ, ਹਾਲੇ ਇੰਨੀ ਠੰਡ ਆਈ ਨਹੀਂ ਤਾਂ ਹੁੱਡੀ ਪਾ ਕੇ ਮੈਂ ਪਹਿਲਾਂ ਹੀ ਘੁੰਮਣ ਲਿਆ।
ਭਾਈ ਆ ਠੰਡ ਆਈ ਨਹੀਂ, ਠੰਡ ਆ ਗਈ ਆ। ਇਹ ਤੁਹਾਨੂੰ ਹੀ ਲੱਗਦਾ ਵਾ ਵੀ ਠੰਡ ਨਹੀਂ ਆਈ, ਨਵੰਬਰ ਦਾ ਮਹੀਨਾ ਸ਼ੁਰੂ ਆ ਵੀਰੇ।
ਠੰਡ ਆ ਗਈ ਆ।
ਬਈ ਆਪਾਂ ਸਬਜ਼ੀ ਲੈ ਲਈ ਆ ਤੇ ਹੁਣ ਓਹੋ, ਇਧਰੋਂ ਆ ਜਗ੍ਹਾ ਫੇਰ ਬੰਦ, ਸਾਡੇ ਨਾਲ ਪੋਪਟ ਤੇ ਪੋਪਟ ਹੋਈ ਜਾ ਰਹੇ ਆ।
ਤੇ ਯਾਰ ਪਾਨ
ਆਹ ਜਗ੍ਹਾ ਸਾਰੀ ਪੁੱਟ ਰਹੇ ਆ। ਇਹ ਅੰਡਰਗਰਾਉਂਡ ਸੀਵਰੇਜ ਪੈ ਰਿਹਾ ਵਾ, ਇਸ ਕਰਕੇ ਨਾਲ ਹੁਣ ਪਾਈਪਲਾਈਨ ਵੀ ਕਹਿੰਦੇ ਆ ਪੈਣੀਆਂ ਵਾ। ਤੇ ਬਾਕੀ ਆਪਾਂ ਹੁਣ ਜਾ ਰਹੇ ਆ ਮਹੱਲੇ, ਸਬਜ਼ੀ ਲੈ ਲਈ ਆਪਾਂ।
ਪਰ ਭਾਈ ਇੱਕ ਚੀਜ਼ ਆ, ਅੱਜ ਜਦੋਂ ਆਪਣੇ ਹੁਣ ਮੇਲਾ ਸੀ ਨਾ, ਮੇਲੇ ਦੇ ਵਿੱਚ ਜਿੱਦਾਂ ਆਪਣੇ ਸੀਚੇਵਾਲ ਵਾਲਿਆਂ ਨੇ ਜਿੱਦਾਂ ਮਿੱਟੀ ਰੇਤ ਕਾਫੀ ਪਾਤੀ ਸੜਕਾਂ ਤੇ, ਟੋਏ ਟਿੱਬੇ ਇੰਨੇ ਕੁ ਭਰ ਗਏ, ਮਤਲਬ ਵਧੀਆ ਵਾ ਕਾਫੀ ਲੋਕੀ, ਕਈ ਲੋਕੀ ਤਾਂ ਕਹਿੰਦੇ ਪਏ ਸਹੀ ਆ ਚੀਜ਼, ਪਰ ਜਗ੍ਹਾ ਟੋਏ ਵਾਲਾ ਹੁਣ ਕਰਦੇ ਪਏ ਫੇਰ ਸਿਸਟਮ ਆ, ਇਹ ਕੰਮ ਨਾ ਬਹੁਤ ਜ਼ਿਆਦਾ ਖਰਾਬ ਆ ਭਾਈ। ਬਾਕੀ ਹੁਣ ਦੇਖੋ
ਹਾਂ, ਲੋਕਾਂ ਨੂੰ ਤੰਗੀ ਤਾਂ ਆਉਂਦੀ ਆ, ਪਰ ਬਾਕੀ ਹੁਣ ਇਹ ਵੀ ਕੰਮ ਜ਼ਰੂਰੀ ਆ, ਨਹੀਂ ਤਾਂ ਪਾਣੀ ਖੜਾ ਹੋ ਜਾਂਦਾ। ਤੇ ਆਹ ਅੱਗਿਓਂ ਆਪਣਾ ਬਾਜ਼ਾਰ ਆ ਜਾਂਦਾ ਵਾ।
ਅੱਗੋਂ ਆਪਣਾ।
ਠੀਕ ਹੈ ਜੀ।
ਹਨਾ, ਆਪਣਾ ਬਾਜ਼ਾਰ ਆ ਜਾਂਦਾ ਵਾ।
ਹਾਂਜੀ, ਅੱਗੇ ਬਾਜ਼ਾਰ ਆ ਜਾਂਦਾ।
ਬਾਜ਼ਾਰ ਆ ਜਾਂਦਾ ਤੇ ਇਧਰੋਂ ਦੀ
ਇੱਧਰ ਪੀਰਾਂ ਦੀ ਥਾਂ ਜਾ।
ਜੈ ਹੋ ਜੀ, ਜੈ ਹੋ।
ਤੇ ਬਾਬਾ ਜੀ ਬਾਕੀ
ਬਾਕੀ ਆ ਦਰਜੀ ਦੇ ਪੈਸੇ ਦੇਣੇ ਆ ਹਲੇ 30 ਰੁਪਏ।
30 ਰੁਪਏ।
ਕਿੰਨੇ ਦੇਣੇ, ਕਿੰਨੇ?
30 ਰੁਪਏ।
ਓਹੋ,
ਭਾਈ ਬਹੁਤ ਜ਼ਿਆਦਾ ਵਾ, ਨਾ ਕਰੋ।
ਇੰਨੇ ਜ਼ਿਆਦਾ ਪੈਸੇ।
ਜ਼ਿਆਦਾ ਰਕਮ
ਆ ਸੇਲ ਲੱਗੀ, ਸੇਲ, ਸੇਲ ਦਿਖਾ ਦੇ, ਸੇਲ ਲੱਗੀ ਹੈ ਤੇ ਰਸ਼।
ਮੈਂ ਕਿਹਾ ਕਿਸ਼ਤਾਂ ਕਰ ਲਓ 10-10 ਦੀਆਂ। ਕਹਿੰਦਾ ਕੋਈ ਨਹੀਂ ਭਾਈ।
ਕਿਸ਼ਤਾਂ?
ਕਿਸ਼ਤਾਂ ਕਰਾ ਲਈਆਂ ਯਾਰ। ਕਿਸ਼ਤਾਂ ਕਰਾਉਣੀਆਂ
ਕਿਸ਼ਤਾਂ ਭਾਈ ਆ ਸਾਡੇ ਤਰਲੋਕ ਆ, ਤਰਲੋਕ।
ਤੈਨੂੰ ਵੀ ਵਲੌਗ 'ਚ ਲੈ ਲੈ। ਹਾਂ ਬੋਲ।
ਭਾਈ ਮੁੰਡਾ ਵਲੌਗ ਚ ਲੈਣਾ, ਉਹਨੇ ਕਹਿ ਕੇ ਗਿਆ, ਮੁੰਡਾ ਕਹਿੰਦਾ ਵਲੌਗ ਚ ਲੈ ਲਓ।
ਚੱਲ ਬੋਲ ਹੁਣ।
ਤੂੰ ਸਾਰਿਆਂ ਨੂੰ ਕਹਿ, ਤੂੰ ਸਬਸਕ੍ਰਾਈਬ ਕਰੋ ਸਾਰੇ ਜਣੇ।
ਹੈ ਕੀ, ਇੱਥੇ ਆ ਕੇ ਬੋਲ ਨਾ।
ਇੱਥੇ ਆ ਕੇ ਬੋਲ।
ਇੱਥੇ ਆ ਕੇ ਬੋਲ।
ਕਰ ਦੋ ਸਾਰੇ ਜਾਣੇ।
ਅੱਛਾ, ਹੋਰ?
ਕਮੈਂਟ ਵੀ।
ਹਾਂ।
ਠੀਕ ਹੈ।
ਸਾਡੇ ਮਹੱਲੇ ਦਾ ਰੁੱਦਰ ਮੁੰਡਾ ਹਨਾ।
ਨਾਮ ਦੱਸ ਦੇ ਆਪਣਾ, ਕੀ ਹੈ? ਅੱਛਾ, ਲੂਦਰ।
ਗਾਇਸ, ਹੁਣ ਆਪਾਂ ਚੱਲੇ ਆ ਮੰਦਰਾਂ ਨੂੰ। ਬਾਕੀ ਸਕੂਲ 'ਚ ਨਿਆਣੇ ਖੇਡਣ ਦੇ, ਤੁਹਾਨੂੰ ਦਿਖਾਣੇ ਕੀ ਖੇਡਣ ਦੇ ਆ। ਆਹ ਦੇਖੋ, ਆਹ ਕਿਹੜੀ ਤੁਹਾਡੀ ਖੇਡ? ਆਹ ਦੇਖੋ ਜੀ, ਆਹ ਦੇਖੋ।
ਆ ਨੀਲੀ ਵਾਲਾ ਕਣਾ ਵਾ, ਉਹ ਕ੍ਰਿਸ਼ਨਾ।
ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ।
ਆ ਦੇ ਲੋ।
ਇਹ ਦੁਬਾਰਾ, ਦੁਬਾਰਾ, ਦੁਬਾਰਾ।
ਤੁਹਾਨੂੰ ਰੋਲ ਦਵਾਂਗੇ ਅਕਸ਼ੇ ਕੁਮਾਰ ਦਾ।
ਲੈ ਛੱਡ।
ਹਾਂਜੀ, ਹੁਣ ਆ ਉੱਤੇ ਆ ਗਏ ਆ ਗਾਇਸ। ਚਲੋ ਓਏ, ਕਰੋ ਸਾਰੇ।
Hello guys, guys, like share ਕਰਨਾ, ਅਸੀਂ ਨਵਾਂ ਵਲੌਗ ਕੱਢਿਆ ਵਾ ਹਲੇ।
ਆਹੋ।
ਨਵਾਂ ਨੀਗਾ।
ਤੁਸੀਂ ਕੀ ਕਹੋਗੇ?
ਚੌਥਾ, ਚੌਥਾ ਵਲੌਗ ਕੱਢਿਆ ਈ ਇਹ। ਆਪਾਂ ਹਲੇ ਪਹਿਲੇ ਨੰਬਰ ਆਏ, ਨਵੇਂ ਨਵੇਂ ਆਏ ਅਸੀਂ ਵਲੌਗ 'ਚ।
ਬੰਦ ਕਰੀ ਜਾਂਦਾ ਬੋਲ।
ਆ ਇੱਧਰ ਆਪਣੇ ਲੜੀ ਛੜੀ।
ਮੈਂ ਤਾਂ ਬਾਈ ਤੁਹਾਨੂੰ ਪਿਛਲੇ ਵਲੌਗ 'ਚ ਮਿਲਿਆ ਸੀ, ਦੋ ਵਲੌਗਾਂ 'ਚ। ਤੁਸੀਂ ਮੈਨੂੰ ਦੇਖ ਲਿਆ ਹੋਣਾ ਵਾ।
ਬਾਕੀ ਆ ਭੂਮੀ, ਤੁਸੀਂ ਵੀ ਬੋਲੋ ਕੁਛ।
ਕੁਛ ਨਹੀਂ ਆਂਦਾ ਭਾਜੀ।
ਠੀਕ ਹੈ ਜੀ।
ਕਹਿੰਦਾ ਭਾਈ ਸਬਸਕ੍ਰਾਈਬ ਦਾ ਕਹਿ ਦੋ ਸਾਰਿਆਂ ਨੂੰ ਮਾੜਾ ਜਿਹਾ।
ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਕਨਮ ਭਾਈ, ਕਨਮ ਭਾਈ ਤੋਂ ਵੀ ਡੀਲ ਕਰਾ ਦੋ ਮਾੜੀ।
ਹਾਂਜੀ।
ਭਾਈ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ।
ਜੀ ਗਾਇਸ, ਆਪਾਂ ਇੱਧਰ ਆ ਚੁੱਕੇ ਹਾਂ, ਇੱਧਰਲੇ ਘਰ ਸੋਭੀ ਭਾਈ ਆਪਣੇ। ਸੋਭੀ ਭਾਈ। ਹਾਂਜੀ। ਵਲੌਗ ਬਣ ਰਿਹਾ ਵਾ, ਦੱਸੋ ਕੋਈ ਗੱਲਬਾਤ, ਪੂਰੀ ਗੱਲਬਾਤ। ਪਿੱਛੇ ਹੋ ਕੇ ਮਾੜੀ ਲੁੱਕ ਤੇ ਚੈੱਕ ਕਰਾਓ ਆਪਣੀ। ਅੱਛਾ, ਮੁੰਡੇ ਦੇ ਜਨਮ ਦਿਨ ਤੇ ਚੱਲੇ। ਪਾਰਟੀ ਪੂਰਟੀ ਸਾਨੂੰ ਕੀ ਖਵਾਉਣਾ ਵਾ?
ਤੁਹਾਨੂੰ ਕੁਛ ਨਹੀਂ।
ਆ ਇੱਕ ਬੰਦਾ ਸਾਡਾ ਸੁੱਤਾ ਪਿਆ ਵਾ। ਫੋਨ ਆ ਗਿਆ, ਫੋਨ। ਪੂਰੀ ਗੱਲਬਾਤ ਚੈੱਕ ਕਰੋ।
ਕਿੱਥੇ ਆ?
ਗਰੀਸ਼ ਹੁਣੇ ਵੀ ਆ ਗਏ ਆ।
ਇੰਜਰਡ।
ਲਓ ਜੀ, ਸਾਡਾ ਇੱਕ ਹੋਰ ਭਰਾ ਅਨੁਜ ਜੀ ਸੇਵਾ ਕਰ ਰਹੇ ਆ। ਆ ਮਹਾਦੇਵ ਦਾ ਆਪਣਾ ਮੰਦਿਰ ਆ, ਸੇਵਾ ਕਰ ਰਹੇ ਆ ਪੂਰੀ। ਤੇ ਅਨੁਜ, ਆਪਾਂ ਨਵਾਂ ਨਵਾਂ ਜਿਹੜਾ ਚੈਨਲ ਸ਼ੁਰੂ ਕੀਤਾ, ਕੀ ਕਹਿਣਾ ਚਾਹੂੰਗਾ?
ਲਾਈਕ ਕਰੋ।
ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ, ਫੋਲੋ ਕਰੋ, ਸ਼ੇਅਰ ਕਰੋ।
ਆਏ।
ਤੂੰ ਇਹਨਾਂ ਦਾ ਮਾਣ ਵਧਾਓ।
ਇਹਨਾਂ ਦਾ ਮਾਣ ਵਧਾਓ।
ਸਪੋਰਟ ਚਾਹੀਦੀ ਹੈ ਨਾ ਪੂਰੀ ਪੂਰੀ?
ਹਾਂਜੀ, ਪੂਰੀ ਪੂਰੀ ਭਾਈ।
ਪੂਰੀ ਪੂਰੀ ਸਪੋਰਟ ਚਾਹੀਦੀ।
ਹਾਂਜੀ।
ਠੀਕ ਹੈ। ਤੇ ਚੱਲੇ ਸੀਗੇ ਹੁਣ ਭੂਆ ਜੀ ਨੂੰ ਆਪਾਂ ਛੱਡਣ, ਤੇ ਬਾਕੀ ਮਿਲਦੇ ਆ
ਤੇ ਹੁਣ ਆਪਾਂ ਭੂਆ ਹੋਣਾਂ ਨੂੰ ਛੱਡ ਜਾਂਦਾ ਵਾ, ਆਪਾਂ ਆ ਗਏ ਆ ਸ਼ਹਿਰ। ਤੇ ਬਾਕੀ ਹੁਣ ਮਾੜੀ ਜੀ ਗੇੜੀ ਗੂੜੀ ਲਾ ਲਈਏ। ਬਾਕੀ ਪਿੱਛੇ ਨਵੀਂ ਭਰਾ ਨੂੰ ਚੱਕ ਲਿਆ ਵਾ ਹੁਣ ਆਪਾਂ। ਲੋ ਭਾਈ, ਚੱਕ ਲਓ।
ਹਾਂਜੀ ਭਾਈ, ਇਹ ਡਡਵਿੰਡੀ ਤੋਂ ਆ ਚੁੱਕੇ ਆ ਤੇ ਹੁਣ ਆਪਾਂ ਮਾੜੀ ਮੋਟੀ ਗੇੜੀ ਲਾ ਲਈਏ ਮੈਂ ਕਿਹਾ ਸ਼ਹਿਰ 'ਚ। ਤੇ ਗਾਣੇ ਪੂਰੇ ਓਕੇ ਲੱਗੇ ਹੋਏ ਆ।
ਇੱਕ ਕੱਲਾ ਪਾਉ।
ये ले लेते हैं, 20 रुपए की है।
ਕੀ 20 ਰੁਪਏ ਕੀ?
हाँ।
ਆਹੋ ਤੇ ਬਾਬਾ, ਤੇ ਇਹਦੇ ਨਾਲ ਅੰਕਲ ਜੀ ਕੀ ਮਤਲਬ?
भाई, लाइट मत डालो मुंह पे जरा।
ਅੱਛਾ, ਲਾਈਟ ਕਰ
ਚਲੋ ਜਾਨ ਪੋੜੇ ਚਲੇ ਜਾਈ।
ਕ੍ਰਿਸ਼ ਉੱਤੇ
ਜਾ ਲੈ ਗਿਆ।
ਉਹਦੀਆਂ ਲੱਤਾਂ ਦੁਖਦੀਆਂ।
ਰੁਕ ਜਾਓ, ਕਿੱਥੇ ਚੱਲੇ ਹੋ?
ਤਾਂ ਇੱਥੇ ਰੁਕੋ, ਇੱਥੇ ਜਾਣਾ ਤੁਸੀਂ।
ਹਾਂਜੀ, ਰੁਕ ਜਾਓ
ਅੰਕਲ ਵੀ ਸਾਨੂੰ ਐਟੀਟਿਊਡ, ਓਏ ਅੰਕਲ ਵੀ ਸਾਨੂੰ ਐਟੀਟਿਊਡ ਦਿਖਾ ਰਿਹਾ ਵਾ। ਹੈ ਬੁੱਲੇ, ਦੱਸ ਹੁਣ ਕੀ ਕੀਤਾ ਜਾਵੇ ਇੱਧਰ? ਕੀ ਕੀਤਾ ਜਾਵੇ?
ਅੰਕਲ ਇਗਨੋਰ ਮਾਰਦੇ ਆ
ਆਹ ਦੇ ਉਦਾਂ ਉੱਥੇ ਉਹ ਉੱਥੇ ਜਾ ਕੇ ਉਹ ਵਾਜਾ ਕੱਢਦਾ ਪਿਆ ਵਾ। ਸਾਡੇ ਕੋਲ ਨਹੀਂ ਕੱਢਦਾ।
ਕਿ ਕੋਲ ਨਹੀਂ ਗੱਡੀਆਂ ਦੇ।
ਹਾਂ, ਸਾਨੂੰ ਕਹਿੰਦਾ ਆਂਦੀ ਨਹੀਂ ਕੋਈ ਵੀ ਜਾਣਾ। ਬਾਬਾ, ਤੈਨੂੰ ਲੱਗਦਾ ਇੱਜ਼ਤ ਹੀ ਨਹੀਂ ਕੋਈ। ਹੋਰ ਫਿਰ ਕਿੱਧਰ ਰਿਹਾ ਅੱਜ ਕੱਲ?
ਨਹੀਂ, ਘਰੇ ਹੀ।
ਅੱਜ ਘਰੇ ਰਿਹਾ ਫਿਰ? ਕੱਲ ਵੀ ਛੁੱਟੀ ਆ, ਐਤਵਾਰ ਆ, ਸੰਡੇ। ਜਿੰਮ ਕਦੋਂ ਤੋਂ ਸ਼ੁਰੂ ਕਰਨੀ?
ਜਿੰਮ ਕਰਾਂਗੇ ਸ਼ੁਰੂ।
ਆ ਭਾਈ ਫਿਟਨੈਸ ਬੋਲਰ ਵੀ ਆ ਭਾਈ ਤੇ ਆਏ ਬੋਲਰ ਵੀ ਆ। ਤੇ ਆਪਣੇ ਅਕੈਡਮੀ ਕਦੋਂ ਤੋਂ ਜਾਣਾ ਸ਼ੁਰੂ ਕਰਨਾ?
ਸੋਮਵਾਰ।
ਅੱਛਾ, ਸੋਮਵਾਰ ਤੋਂ। ਉਹਦੇ ਕੋ ਗੂਗਲ। ਹੋਰ ਜੀ, ਠੀਕ ਠਾਕ ਹੋ?
ਵਧੀਆ, ਤੁਸੀਂ ਦੱਸੋ।
ਬਸ ਵਧੀਆ ਵਧੀਆ। ਆ ਵੀ ਭਾਈ ਸਾਡੇ ਨਾਲ ਹੋਰ ਵਲੋਗਿੰਗ ਕਰਤੀ ਸ਼ੁਰੂ।
ਆ ਗਏ।
ਹਾਂ ਹਾਂ, ਚੈਨਲ ਚੂਨਲ ਕਰ ਲਿਓ ਸਾਡਾ ਸਬਸਕ੍ਰਾਈਬ। ਦੱਸੋ, ਹੁਣੇ ਕਰ ਲੈਂਦੇ ਆ।
ਉਹ ਕੋਲ ਲੈਣੀ ਸੀ, ਉਹਨੂੰ ਐਵੇਂ ਜਾਣ ਦੇ ਦਿੱਤਾ ਵਾ।
ਲਿਆ ਤੇ ਉਹਦੇ ਕੋਲ ਭਰਾਵਾ ਗੂਗਲ ਪੇ ਥੋੜੀ ਐ।
ਉਹੀ
ਉਹ ਵਿਚਾਰਾ ਗੂਗਲ ਪੇ ਲੈ ਕੇ ਘੁੰਮਦਾ ਹੋਊਗਾ ਹੁਣ।
ਤੂੰ ਐਵੇਂ ਐਟਮਾਂ ਲੈ ਦੱਸ, ਉਹ ਵਿਚਾਰਾ ਮਾਤੜ ਅੰਕਲ।
ਉਹ ਵਿਚਾਰਾ ਉਹ ਤੁਰ ਕੇ ਚਲ ਗਿਆ, ਉਹ ਕਹਿੰਦਾ ਤੁਸੀਂ ਕਿਹੜਾ ਲੈਣੀ ਆ, ਮੈਨੂੰ ਐਵੇਂ ਖੜਾਇਆ ਪਿਆ।
ਲੈ ਹੁਣ ਕੀ ਕਰੀਏ ਯਾਰ? ਚੱਲ ਛੱਡ, ਕੋਈ ਨੀ।
ਕਿੱਥੇ ਜਾਣਾ?
ਓਰੀਓ ਓਏ ਤੇਰੇ
ਕਿਉਂ ਘਰੋਂ ਕੱਢੇ ਆ?
ਤੈਨੂੰ ਦੇਖ ਕੇ ਕਰਨ ਦਿਆ ਵਾ।
ਆ ਸ਼ਦਾਈ ਆਈ।
4 ਵਜੇ ਉੱਠਦੀ ਮੈਂ। ਉਹ ਸਟਾਈ।
ਕੀ
ਸ਼ਦਾਈ ਆ ਇਹ।
ਇਹਨੂੰ ਕਿਹਾ ਆ ਵੀ ਸਟਾਈ ਹੈ।
ਆ
ਤੈਨੂੰ ਕਹਿੰਦੀ।
ਇੱਥੇ ਹੀ ਹੁਣ ਆਪਾਂ ਕਰਦੇ ਵਲੌਗ ਨੂੰ ਆਪਣੇ ਨੂੰ ਐਂਡ।
ਐਂਡ
ਤੇ ਕੀ ਨਹੀਂ ਭੁੱਲਣਾ, like,
ਓਰੀਓ ਕਹਿੰਦਾ,
like, share, subscribe,
share, subscribe, comment ਕਰਨਾ ਨਹੀਂ ਭੁੱਲਣਾ ਕਿ ਕਿੱਦਾਂ ਲੱਗਿਆ।
Oreo ਵੀ ਕੁਝ ਕਹਿ ਰਿਹਾ।
ਤੇ ਲਾਈਕ ਸਾਰੇ ਕਰਿਓ।
ਲਾਈਕ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰਿਓ।
ਤੇ ਵਲੌਗ ਦਾ ਟਾਈਮ ਭਾਈ, ਵਲੌਗ ਦਾ ਟਾਈਮ ਦੱਸ ਦੇ।
ਵਲੌਗ ਦਾ ਟਾਈਮ ਆਪਾਂ ਸਵੇਰੇ ਦੱਸਤਾ ਸੀਗਾ, ਠੀਕ ਹੈ ਜੀ, ਤੇ 9 ਵਜੇ।
9 ਵਜੇ ਦਾ।
ਓਰੀਓ ਬਾਏ ਕਹਦੇ ਫੇ।
ਬਾਏ, ਚਲੋ
ਔਰੀ।
ਓਰੀਓ ਕਹਿੰਦਾ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।
ਓਕੇ, ਮਿਲਦੇ ਆ ਕੱਲ।